ਸਾਈਡ ਤੇ ਦੂਸਰੇ ਪਾਸੇ ਮੇਰੇ ਵੀਰੋ bal nao ਦੀ ਟੀਮ ਹੈ। ਦੋਨੋਂ ਟੀਮਾਂ ਦੇ ਦਰਮਿਆਨ ਤਕੜੇ ਮੈਚ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਇੱਕ ਹਫ਼ਤੇ ਦੇ ਵਿੱਚ ਕਬੱਡੀ ਵਿੱਚੋਂ ਚਾਰ ਲੱਖ ਰੁਪਈਆ ਜਿੱਤਣ ਵਾਲਾ ਮੇਰੇ ਵੀਰੋ, ਦੋ ਨੈਨੋ ਗੱਡੀਆਂ ਜਿੱਤਣ ਵਾਲਾ ਮਾੜੀ ਪਿੰਡ ਦਾ ਸਿਕੰਦਰ ਸਿੰਘ ਕਬੱਡੀ ਪਾ ਰਿਹਾ ਇਸ ਲਈ। ਉਧਰ ਕਹਿੰਦੇ ਦੀਸ਼ੇ ਦਾ ਆਲੋਵਾਲ ਢੇਰੀਆਂ ਪਿੰਡ ਹੈ, ਪਰ ਮਾੜੀ ਵਾਲਾ ਕਬੱਡੀ ਦਾ ਸੁਪਰਸਟਾਰ ਬਹੁਤ ਤਕੜਾ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੈ। ਲੈ ਵੀ ਜਲਾਲ ਵਾਲਿਆ, ਕਰੀ ਗੱਲ ਇਸ ਨੌਜਵਾਨ ਗੱਭਰੂ ਦੀ।
sonu bal nao ਦੀ ਧਰਤੀ ਦਾ ਮੇਰੇ ਵੀਰੋ ਇਸ ਵੇਲੇ ਨੌਜਵਾਨ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਉਧਰ ਚਾਰ ਜਾਫਿਆਂ ਦੇ ਵਿੱਚੋਂ ਬਾਂਦਰ ਡੋੜ ਪਿੰਡ ਆ ਇਸ ਨੌਜਵਾਨ ਦਾ, ਬਾਜੇਖਾਨੇ ਦੇ ਲਾਗੇ ਮੇਰੇ ਵੀਰੋ। ਸੋਨਾ ਬਾਂਦਰ ਡੋੜ ਵਾਲਾ ਇਸ ਵੇਲੇ ਟਰਾਈ ਕਰਦਾ ਹੈ ਤੇ ਸੋਨੂ ਇਸ ਵੇਲੇ ਮੇਰੇ ਵੀਰੋ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਲਓ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ keepa bhaloor ਵਾਲਾ, ਜਦੋਂ ਕੀਪਿਆਂ ਦੀ ਨਾਂ ਕੀਪਿਆਂ ਦਾ ਮੇਰੇ ਵੀਰੋ ਜ਼ਿਕਰ ਹੁੰਦਾ, ਬੱਧਨੀ ਵਾਲੇ ਦੀ ਗੱਲ ਹੁੰਦੀ, ਕਦੇ ਸੁਰਖਪੁਰੀਏ ਦੀ, ਕਦੇ ਸੱਦੋ ਵਾਲੀਏ ਦੀ ਗੱਲ, ਕਦੇ ਆਹ ਨੌਜਵਾਨ ਤੁਹਾਡੇ ਸਾਹਮਣੇ। ਪਰ ਆਹ ਖਿਡਾਰੀ ਜਾਫੀ ਕਹਿੰਦੇ ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ ਵੱਲੋਂ ਖੇਡਦਾ, ਸਵਰਗੀ ਸਰਦਾਰ ਬਲਜੀਤ ਸਿੰਘ ਗਿੱਲ ਜਿਸ ਪ੍ਰਮੋਟਰ ਦੀ ਗੱਲ ਕੀਤੀ, ਉਸ ਪ੍ਰਮੋਟਰ ਦੀ ਟੀਮ ਵੱਲੋਂ ਇਹ ਨੌਜਵਾਨ ਮੇਰੇ ਵੀਰੋ ਪੰਜਾਬ ਦੇ ਕਬੱਡੀ ਕੱਪਾਂ ਦੇ ਵਿੱਚ ਖੇਡਦਾ। ਆਹ ਖਿਡਾਰੀ New Millennium Abbotsford International Kabaddi Club ਵੱਲੋਂ ਮੇਰੇ ਵੀਰੋ ਪੰਜਾਬ ਦੇ ਕਬੱਡੀ ਕੱਪਾਂ ਦੇ ਵਿੱਚ ਖੇਡਦਾ। ਬੱਬਲ ਦੀ ਟੀਮ ਵੱਲੋਂ ਇਹ ਨੌਜਵਾਨ
ਕਿ ਖੁਸ਼ੀ ਨਚਾਉਂਦਾ ਦੁਨੀਆ ਜੋ ਜੰਮਿਆ ਵਿੱਚੋਂ ਦੁੱਗੇ ਦੇ। ਡੀਜੇ ਅੱਜ ਕੱਲ ਲੱਗਦੇ ਕਹਿੰਦੇ ਬੱਬਲ ਧੁੱਗੇ ਦੇ, ਡੀਜੇ ਅੱਜ ਕੱਲ ਲੱਗਦੇ ਕਹਿੰਦੇ ਬੱਬਲ ਧੁੱਗੇ ਦੇ। ਬੱਬਲ ਸੰਗਰੂਰ ਹੋਣੀ, ਇੰਦਰਜੀਤ ਧੁੱਗੇ ਹੋਣੀ ਮਾਣ ਕਰਦੇ ਆ ਇਸ ਨੌਜਵਾਨ ਦੀ ਖੇਡ ਤੇ। ਦੀਪਾ ਬੱਲ ਦਾ ਕਬੱਡੀ ਪਾ ਰਿਹਾ, ਮਾੜੀ ਵਾਲੇ ਦੀ ਪਈ ਹੋਈ ਕਬੱਡੀ।
ਵੀਜ਼ਿਆਂ ਦੀ ਗੱਲ ਹੋਈ ਮੇਰੇ ਵੀਰੋ, ਕਰਮਪਾਲ ਸਿੱਧੂ ਉਹਨਾਂ ਨੇ, ਬੱਬਲ ਉਹਨਾਂ ਨੇ, ਉਹਨਾਂ ਦੀਆਂ ਫੈਡਰੇਸ਼ਨਾਂ ਨੇ ਮੇਰੇ ਵੀਰੋ, ਇੰਦਰਜੀਤ ਧੁੱਗੇ ਉਹਨਾਂ ਨੇ ਮੇਰੇ ਵੀਰੋ, ਨੈਸ਼ਨਲ ਕਬੱਡੀ ਫੈਡਰੇਸ਼ਨ ਨੇ, ਬਲਜੀਤ ਗਿੱਲ ਉਹਨਾਂ ਦੀ ਫੈਡਰੇਸ਼ਨ ਨੇ ਵੀਜ਼ੇ ਲਵਾ ਕੇ ਇਸ ਸਾਲ ਵੱਡਾ ਕਹਿੰਦੇ ਵੱਡੀ ਝੰਡੀ ਗੱਡੀ ਹੈ। ਇਹ ਝੰਡੀ ਮੇਰੇ ਵੀਰੋ ਕੋਈ ਕੋਈ ਗੱਡ ਸਕਦਾ ਹੈ। ਲਓ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ, ਮੰਨਾ ਇਸ ਵੇਲੇ ਕਬੱਡੀ ਪਾ ਰਿਹਾ ਹੈ। ਮੰਨਾ ਨੌਜਵਾਨ ਦੀਪੇ ਦਾ ਛੋਟਾ ਵੀਰ ਇਸ ਵੇਲੇ ਕਬੱਡੀ ਪਾ ਰਿਹਾ ਹੈ। ਕੋਈ ਸਮਾਂ ਸੀ ਕਮੈਂਟੇਟਰ ਗੱਲ ਕਰਦੇ ਹੁੰਦੇ ਸੀ ਜਦੋਂ ਦੋ ਭਰਾ ਖੇਡਦੇ ਸਨ ਕਿ ਦੋ ਵੀਰ ਦੋ ਵੀਰ ਦੇਈਂ ਵੀ ਰੱਬਾ, ਇੱਕ ਮੁਨਸ਼ੀ ਤੇ ਇੱਕ ਪਟਵਾਰੀ, ਇੱਕ ਮੁਨਸ਼ੀ ਤੇ ਇੱਕ ਪਟਵਾਰੀ। ਨਾ ਇਹ ਮੁਨਸ਼ੀ ਹੈ ਨਾ ਪਟਵਾਰੀ ਹੈ, ਇਹ ਖੇਡ ਦੇ ਖਿਡਾਰੀ ਹੈ, ਇਹ ਕਬੱਡੀ ਦੇ ਖਿਡਾਰੀ। ਆਹ ਖਿਡਾਰੀ ਕਹਿੰਦੇ ਪੂਰੇ ਪੰਜਾਬ ਦੀ ਚੈਂਪੀਅਨਸ਼ਿਪ ਦਾ ਮੇਰੇ ਵੀਰੋ ਬੈਸਟ ਰੇਡਰ ਰਿਹਾ ਇਹ ਨੌਜਵਾਨ arsh bhaloor ਵਾਲਾ।
ਇਹ ਕੀਪੇ ਦਾ ਵੀਰ ਮੇਰੇ ਵੀਰੋ, ਕੀਪੇ ਦਾ ਵੀਰ ਅਰਸ਼ੀ ਕਬੱਡੀ ਪਾ ਰਿਹਾ। ਮੁਨਸ਼ੀ ਤੇ ਪਟਵਾਰੀ ਦੀ ਗੱਲ ਕਿਉਂ ਹੁੰਦੀ ਸਨ?
ਕਿਉਂਕਿ ਮੁਨਸ਼ੀ ਦੀ ਵੀ ਕਲਮ ਚੱਲਦੀ ਤੇ ਪਟਵਾਰੀ ਦੀ ਵੀ, ਦੋਨੇ ਜਿਹੜੇ ਅਹੁਦੇ ਬੜੇ ਪੰਜਾਬੀ ਚ ਆਖ ਲਈਏ ਵੀ ਪੈਸੇ ਵਾਲੇ ਆ। ਇਧਰ ਨੌਜਵਾਨ ਗੱਭਰੂ ਨੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਅਗਲੀ ਕਬੱਡੀ ਬਲ ਨੌ ਵਾਲਾ ਜ਼ੋਰਦਾਰ ਸਰੀਰ ਵਾਲਾ ਨੌਜਵਾਨ ਇਸ ਵੇਲੇ ਸੋਨੂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਉਧਰ ਵੇਖਦਾ ਵੀ basant bhaloor ਵਾਲਾ ਨੌਜਵਾਨ ਖੇਡ ਮੈਦਾਨ ਦੇ ਵਿੱਚ ਕਰਦਾ ਹੋਇਆ ਟਰਾਈ ਤੇ ਪੁਆਇੰਟ ਧਾਵੀ ਦੇ ਹਿੱਸੇ ਜੁੜਦਾ ਹੋਇਆ ਕਿ ਪਾਉਂਦਾ ਜਦੋਂ ਆਣੇ ਵਾਲੇ ਨਾਲੇ ਦੀ ਪੱਕੀ ਆੜੀ ਵੀ, ਨਾਮ ਸਿਕੰਦਰ ਤੇ ਪਿੰਡ ਲੋਕੋ ਮਾੜੀ ਵੀ, ਮੁੰਡਾ ਕਾਹਦਾ ਯਾਰੋ ਇਹ ਤਾਂ ਸਿਰੇ ਦਾ ਖਿਡਾਰੀ ਵੀ, ਮੁੰਡਾ ਕਾਹਦਾ ਯਾਰੋ ਇਹ ਤਾਂ ਸਿਰੇ ਦਾ ਖਿਡਾਰੀ ਵੀ। ਆਜ਼ਾਦ ਕਬੱਡੀ ਕਲੱਬ ਐਡਮਿੰਟਨ ਨੇ ਸਵਿਫਟ ਗੱਡੀ ਨਾਲ ਮਾਨ ਸਨਮਾਨ ਕੀਤੇ ਇਸ ਨੌਜਵਾਨ ਧਾਵੀ ਦੇ। ਪਰ ਇਹ ਹੈ sokha billi bhullar ਵਾਲਾ ਇੰਗਲੈਂਡ ਦੇ ਖੇਡ ਮੈਦਾਨਾਂ ਵਿੱਚ ਧੁੰਮਾ ਪਾਉਣ ਵਾਲਾ ਜਾਫੀ, sokha billi bhullar ਵਾਲਾ ਲਾ ਤਕੜਾ ਜਫਾ ਆਪਣੀ ਟੀਮ ਦੇ ਹਿੱਸੇ ਲੱਖਾਂ ਜਾਂ ਪੁਆਇੰਟ ਜੋੜਦਾ ਹੋਇਆ। ਦੀਪਾ ਬੱਲ ਆਉਂਦਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਕਿ ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ ਨਾ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ।
ਸਾਗਰ ਵਿੱਚ ਨਾ ਪੈਂਦੇ ਕੁਝੇ, ਸਾਗਰ ਵਿੱਚ ਨਾ ਪੈਂਦੇ ਕੁਝੇ। ਲਓ ਖੇਡ ਮੈਦਾਨ ਦੇ ਵਿੱਚ ਕੀਪਾ ਤੇ ਦੂਸਰੇ ਪਾਸੇ ਦੀਪਾ, ਦੀਪਾ ਤੇ ਕੀਪਾ, ਦੀਪਾ ਤੇ ਕੀਪਾ ਮੇਰੇ ਵੀਰੋ। ਆਓ ਜਾਂਦਾ ਭੱਜਾ ਜਲੰਧਰ ਵਾਲਾ ਨੌਜਵਾਨ। ਗੱਡੀ ਅੱਜ ਕਹਿੰਦੇ ਬਰੇਟਿਆਂ ਤੋਂ ਜਲੰਧਰ ਨੂੰ ਜਾਣੀ ਮੇਰੇ ਵੀਰੋ। ਦੋ ਸੌ ਮੇਰਾ ਖਿਆਲ ਹੈ ਦੋ ਸੌ ਕਿਲੋਮੀਟਰ ਦਾ ਸਫ਼ਰ ਇਹ ਤੈਅ ਕਰਕੇ ਜਿਹੜੀ ਟੀਮ ਮੇਰੇ ਵੀਰੋ ਪੁੱਜੀ ਹੈ ਜਲੰਧਰ।
ਸੰਦੀਪ ਦੋਦੇ ਵਾਲਾ ਆਗੇ ਆਪਣਾ ਮਾਨ ਸਨਮਾਨ ਪ੍ਰਾਪਤ ਕਰ ਲਵੇ ਸੰਦੀਪ ਦੋਦੇ ਵਾਲਾ। ਲਾ ਅਰਸ਼ਦੀਪ ਸਿੰਘ ਅਰਸ਼ੂ bhaloor ਵਾਲੇ ਦੀ ਪਈ ਹੋਈ ਕਬੱਡੀ ਮੇਰੇ ਵੀਰੋ, ਔਰ ਪੁਆਇੰਟ ਅਰਸ਼ੂ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਦਿਲਵਾ ਗਾਲ ਵਾਲਾ। ਲਓ ਇਸ ਵੇਲੇ ਨੌਜਵਾਨ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਵਧਾ ਹੋਇਆ ਦੀਪੇ ਦਾ ਵੀਰ ਕਬੱਡੀ ਪਾ ਰਿਹਾ ਮੇਰੇ ਵੀਰੋ। ਪਈ ਹੋਈ ਕਬੱਡੀ ਕਿ ਛੱਡਦੇ ਛੋਟਿਆ ਵੀਰਾ ਕਰਨੀ ਰੀਤ ਸ਼ਰਾਬੀਆਂ ਦੀ, ਆ ਦੇਖ ਪਟਾਕੇ ਪੈਂਦੇ ਕਬੱਡੀ ਖੇਡ ਪੰਜਾਬੀਆਂ ਦੀ। ਆਏ ਪੰਜਾਬੀ ਫਿਲਮਾਂ ਦੇ ਹੀਰੋ ਨੀਰੂ ਬਾਜਵਾ ਦੇ ਪਿੰਡ ਦਾ ਬੰਦ ਡੋੜ ਵਾਲਾ ਸੋਨਾ ਮੇਰੇ ਵੀਰੋ ਆਜ਼ਾਦ ਕਬੱਡੀ ਕਲੱਬ ਦੀ ਟੀਮ ਲਈ ਖੇਡਦਾ, ਪਰ ਨੌਜਵਾਨ ਦੀਪੇ ਦਾ ਵੀਰ ਆਪਣੀ ਟੀਮ ਲਈ ਲੱਖਾਂ ਦਾ ਪੁਆਇੰਟ ਜੋੜਦਾ ਕਿ ਦੁਨੀਆ ਜਿੱਤਣ ਆਇਆ ਸਿਕੰਦਰ ਲੈ ਕੇ ਭਾਰੀ ਫੋਰਸ, ਬੜਿਆ ਵਿੱਚ ਪੰਜਾਬ ਦੇ ਤਾਂ ਟੱਕਰ ਗਿਆ ਜੱਟ ਪੋਰਸ, ਹਾਰ ਕੇ ਵੀ ਜਿੱਤ ਲਿਆ ਸਿਕੰਦਰ ਰਾਜੇ ਬਲਿਆਰੀ ਨੇ। ਮਰਨੋਂ ਮੋਲ ਨਾ ਡਰਦੇ ਜਿਹੜੇ ਮੌਤ ਦੇ ਵਪਾਰੀ, ਜਾਫੀ ਜਿਹੜੇ
ਅੱਤ ਦੇ ਸ਼ਿਕਾਰੀ ਨੇ, ਅੱਤ ਦੇ ਸ਼ਿਕਾਰੀ ਨੇ, ਜਿਹੜੇ ਅੱਤ ਦੇ ਸ਼ਿਕਾਰੀ ਐ ਉਹ ਹਿੱਕਾਂ ਤਾਣ ਕੇ ਖੜਦੇ ਮੇਰੇ ਵੀਰੋ, ਜਿਹੜੇ ਅੱਤ ਦੇ ਸ਼ਿਕਾਰੀ ਐ। ਲਓ ਸੋਨੂ ਨੌਜਵਾਨ ਬੱਲ ਨੌ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ ਹੈ। ਸੋਨੂ ਬੱਲ ਨੌ ਵਾਲਾ ਨੌਜਵਾਨ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਉਧਰ ਚਾਰ ਚਾਰਾਂ ਦੇ ਵਿੱਚੋਂ ਇੱਕ ਕਨੀ ਤੇ ਸੋਨਾ ਹੈ, ਦੂਜੀ ਕਨੀ ਤੇ ਬਸੰਤ ਹੈ, ਵਿਚਕਾਰ ਤੋਤਾ ਹੈ, ਨਾਲ ਨੌਜਵਾਨ ਮੇਰੇ ਵੀਰੋ ਕੀਪਾ। ਲਓ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਬਾਂਦਰ ਡੋੜ ਪਿੰਡਾ ਇਸ ਨੌਜਵਾਨ ਦਾ, ਬਾਜੇ ਖਾਨੇ ਦੇ ਲਾਗੇ ਮੇਰੇ ਵੀਰੋ। ਇਹ ਇਸ ਦੁਨੀਆ ਤੇ ਫੇਰ ਨਹੀਂ ਆਉਣਾ। ਦਿਲ ਨੂੰ ਇਹ ਸਮਝਾ ਲੈ, ਲੱਖਾਂ ਵਿੱਚੋਂ ਇੱਕ ਬਣਦਾ ਏ ਬਾਜੇ ਖਾਨੇ ਵਾਲਾ।
ਲੱਖਾਂ ਵਿੱਚੋਂ ਇੱਕ ਬਣਦਾ ਏ ਬਾਜੇ ਖਾਨੇ ਵਾਲਾ।
ਲੋਕੀ ਗੱਲਾਂ ਕਰਦੇ ਵੀ ਹਰਜੀਤ ਬਰਾੜ ਵਰਗਾ ਖਿਡਾਰੀ ਕਿਉਂ ਨਹੀਂ ਪੈਦਾ ਹੁੰਦਾ। ਹਰਜੀਤ ਬਰਾੜ ਕਬੱਡੀ ਦੀ ਦੁਨੀਆ ਦਾ ਇੱਕ ਕ੍ਰਿਸ਼ਮਾ ਸੀਗਾ ਤੇ ਕ੍ਰਿਸ਼ਮਾ ਕਰਕੇ ਦੁਨੀਆ ਤੋਂ ਚਲਾ ਗਿਆ। ਉਸ ਮਹਾਨ ਕਬੱਡੀ ਖਿਡਾਰੀ ਨੂੰ ਵੀ ਯਾਦ ਕਰਦੇ ਆ। ਸਰਦਾਰ ਬਖਸ਼ੀਸ਼ ਸਿੰਘ ਬਰਾੜ ਦਾ ਪੁੱਤਰ ਹਰਜੀਤ ਦਾ ਨਾਂ ਜਿੰਨਾ ਟਾਈਮ ਕਬੱਡੀ ਆਵੇਗੀ ਮੇਰੇ ਵੀਰੋ ਉਦਾਂ ਹੀ ਚੱਲੇਗਾ, ਇਦਾਂ ਹੀ ਹਰਜੀਤ ਦਾ ਨਾਮ ਚੱਲੇਗਾ ਕਬੱਡੀ ਜੱਗ ਦੇ ਵਿੱਚ। ਲਓ ਅਰਸ਼ੂ bhaloor ਵਾਲੇ ਨੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਦੀਪਾ ਬੱਲ ਨਾਉ ਦਾ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਚਾਰ ਜਾਫੀ ਸੋਨਾ, ਕੀਪਾ, ਤੋਤਾ ਤੇ ਬਸੰਤ ਘੁੰਮਦੀ ਹੋਈ ਚੈਨ ਦੇ ਵਿੱਚੋਂ ਕਿਹੜਾ ਨੌਜਵਾਨ ਲਾ ਜਫਾ ਆਪਣੀ ਟੀਮ ਲਈ ਲੱਖਾਂ ਦਾ ਪੁਆਇੰਟ ਜੋੜੂ ਮਿੱਤਰੋ। ਆਹ ਸਟਾਪ ਲਾਈਨ ਨੇ ਬਜਨੀ ਕਬੱਡੀ ਦੇ ਵਿੱਚ ਤਹਿਲਕਾ ਮਚਾਇਆ ਪੰਜਾਬ ਦੇ ਵਿੱਚ, ਪਰ ਵੇਖੋ ਬੰਦ ਡੋੜ ਵਾਲਾ ਕਿਤੇ ਉੱਤੇ ਕਿਤੇ ਥੱਲੇ। ਲਓ ਕਮਾਲ ਹੋ ਗਈ ਮੇਰੇ ਵੀਰੋ, ਦੀਪੇ ਨੇ ਬਹੁਤ ਤਗੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ
ਜੇ ਸਵਾਦ ਆਇਆ ਇੱਕ ਵਾਰੀ ਗਹਿ ਕੱਟਵੀਂ ਤਾੜੀ ਮਾਰ ਦੋ ਮੇਰੇ ਵੀਰੋ, ਕਿ ਘਰ ਖਾ ਕੇ ਕਬੱਡੀ ਹੈ ਖੇਡ ਹੁੰਦੀ, ਐਵੇਂ ਕੋਈ ਨਹੀਂ ਇਸ ਨੂੰ ਖੇਡ ਸਕਦਾ। ਖਾਧੀ ਖੁਰਾਕ ਤੇ ਕੀਤੀ ਮਿਹਨਤ ਜੀ ਨੇ, ਅੱਜ ਉਹੀ ਮੈਦਾਨ ਅੰਦਰ ਆਣ ਨੱਚਦਾ, ਅੱਜ ਉਹੀ ਮੈਦਾਨ ਅੰਦਰ ਆਣ ਨੱਚਦਾ। ਇਧਰ ਨੌਜਵਾਨ ਪੂਰੀ ਕੋਸ਼ਿਸ਼ ਕੀਤੀ ਸੁੱਖੇ ਨੇ ਤੇ ਮਾੜੀ ਵਾਲਾ ਸਿਕੰਦਰ ਇਸ ਵੇਲੇ ਇੱਕ ਕਦੇ ਪਹਿਲਵਾਨ ਸਿਕੰਦਰ ਦੀ ਗੱਲ, ਕਦੇ ਕਾਂਜਲੀ ਵਾਲੇ ਦੀ, ਕਦੇ ਜਲਾਲ ਵਾਲੇ ਸਿਕੰਦਰ ਦੀ ਗੱਲ ਹੁੰਦੀ ਹੈ। ਇਧਰ ਸੰਦੀਪ ਦੋਦੇ ਵਾਲਾ ਜਿੱਥੇ ਵੀ ਆਵਾਜ਼ ਨੂੰ ਸੁਣਦਾ ਹੋਵੇ ਆ ਕੇ ਆਪਣਾ ਮਾਨ ਸਨਮਾਨ ਜ਼ਰੂਰ ਪ੍ਰਾਪਤ ਕਰ ਲਵੇ। ਸੰਦੀਪ ਦੋਦੇ ਵਾਲਾ। ਲਓ ਖੇਡ ਮੈਦਾਨ ਦੇ ਵਿੱਚ ਨੌਜਵਾਨ ਮੰਨਾ ਤੇ ਬਸੰਤ bhaloor ਵਾਲਾ ਮੇਰੇ ਵੀਰ ਇਸ ਵੇਲੇ ਕੋਸ਼ਿਸ਼ ਕੀਤੀ ਹੈ ਤੇ ਪੁਆਇੰਟ manna bal nao ਵਾਲਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ, ਪੁਆਇੰਟ bal nao ਦੀ ਟੀਮ ਦੇ ਹਿੱਸੇ ਜਾ ਜੁੜਿਆ। ਅਗਲਾ ਮੈਚ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਣਾ ਹੈ ਇੰਦਗੜ੍ਹ ਵਰਸਸ ਧਨੌਰੀ ਹਰਿਆਣਾ। ਇੰਦਗੜ੍ਹ ਵਰਸਸ ਧਨੌਰੀ ਹਰਿਆਣੇ ਦੀਆਂ ਟੀਮਾਂ ਦੇ ਦਰਮਿਆਨ ਜਿਹੜਾ ਮੈਚ ਇਸ ਤੋਂ ਬਾਅਦ ਖੇਡਿਆ ਜਾਣਾ ਹੈ। arsh bhaloor ਵਾਲਾ ਕਦੇ ਅਰਸ਼ ਚੋਲੇ ਵਾਲੇ ਨੇ ਪਿਛਲੇ ਸਾਲ ਇੰਗਲੈਂਡ ਦੇ ਪੂਰੇ ਸੀਜ਼ਨ ਨੂੰ ਜਿੱਤ ਕੇ ਵੱਡਾ ਨਾਂ ਕੀਤਾ ਮੇਰੇ ਵੀਰੋ। ਕਦੇ ਅਰਸ਼ੀ ਕੈਲੀਫੋਰਨੀਆ ਵਾਲੇ ਦੀ ਗੱਲ ਹੁੰਦੀ ਹੈ। ਆਹ ਨੌਜਵਾਨ bhaloor ਵਾਲਾ ਅਰਸ਼ ਮੇਰੇ ਵੀਰੋ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ। ਉਧਰ ਅਗਲੀ ਰੇਡ ਮੰਨੇ ਦੀ, ਲੈ ਵੀ ਹੈਪੀ ਖਿੱਚ ਫੋਟੋ, ਬੜਾ ਤਕੜਾ ਮੁਕਾਬਲਾ। ਜੇ ਆਪਾਂ ਦਰਸ਼ਕਾਂ ਦੀ ਗੱਲ ਕਰੀਏ, ਮੇਰਾ ਖਿਆਲ ਹੈ ਵੀ ਪੰਜ ਪਰਸੈਂਟ ਜਿਹੜੇ ਦਰਸ਼ਕ ਚਲੇ ਗਏ ਹੋਣਗੇ, ਪਚਾਨਵੇਂ ਪਰਸੈਂਟ ਜਿਹੜੇ ਦਰਸ਼ਕ ਹੈ ਉਹ ਜੁੜੇ ਹੋਏ ਨੇ ਖੇਡ ਕਬੱਡੀ ਦੇ ਨਾਲ। ਇਧਰ ਨੌਜਵਾਨ ਬਾਂਦਰ ਡੋੜ ਵਾਲਾ ਮੇਰੇ ਵੀਰੋ, ਬੰਦ keepa bhaloor ਵਾਲਾ ਲਾ ਤਗੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਜੋੜਦਾ ਹੋਇਆ keepa bhaloor. ਇਧਰ ਸੰਦੀਪ ਦੋਦੇ ਦਾ ਮਾਣ ਸਨਮਾਨ ਦਸ਼ਾਂ ਪਾਤਸ਼ਾਹੀਆਂ ਦੀ ਮੇਰੇ ਵੀਰੋ ਕਹਿੰਦੇ ਸਰੂਪ ਦਿੱਤਾ ਜਾ ਰਿਹਾ ਹੈ ਤੇ ਨਾਲ ਹਰਮੰਦਰ ਸਾਹਿਬ ਦਾ ਸਰੂਪ ਹੈ ਮੇਰੇ ਵੀਰੋ, ਵੱਡੇ ਮਾਣ ਵਾਲੀ ਗੱਲ ਹੈ। ਸਿੱਖੀ ਖੰਡਿਓ ਤਿੱਖੀ ਹੈ, ਗੁਰੂ ਗੋਬਿੰਦ ਸਿੰਘ ਨੇ ਕਹਿੰਦੇ ਚਾਰੇ ਲਾਲ ਵਾਰਤੇ, ਸਾਰਾ ਪਰਿਵਾਰ ਵਾਰਤਾ। ਲਓ ਇਧਰ ਲਿਆਕਤ ਅਲੀ ਬਿੱਲੇ ਦਾ ਫੈਸਲਾ ਹੈ ਵੀ ਪੁਆਇੰਟ ਰੇਡਰ ਦਾ। ਨਿਰਵੈਰ, ਲੈ ਵੀ ਨਿਰਵੈਰ ਨੌਜਵਾਨ ਹੈ, ਕੋਈ ਗੱਲ ਨਹੀਂ।
ਮੇਰੀ ਬੇਨਤੀ ਸੋਖੇ ਲਓ, ਖੇਡ ਮੈਦਾਨ ਦੇ ਵਿੱਚ ਦੀਪਾ ਮੇਰੇ ਵੀਰੋ ਇਸ ਵੇਲੇ ਕਬੱਡੀ ਪਾ ਰਿਹਾ ਹੈ। ਦੀਪਾ ਬੱਲ ਨੌ ਵਾਲਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਦੀਪਾ ਨੌਜਵਾਨ ਸੁਨੱਖੀ ਖੇਡ ਦਾ ਮਾਲਕ, ਸੁਨੱਖੀ ਖੇਡ ਦਾ ਮਾਲਕ ਦੀਪਾ ਬੱਲ ਨੌ ਵਾਲਾ।
ਮੇਰੀ ਬੇਨਤੀ ਖਿਡਾਰੀਆਂ ਦੇ ਲਈ ਵੀ ਕੋਈ ਵੀ ਪਲੇਅਰ ਅੰਪਾਇਰ ਦੇ ਨਾਲ ਕਿੰਤੂ ਪਰੰਤੂ ਨਾ ਕਰੇ। ਇਹ ਅੰਪਾਇਰ ਅੱਜ ਕਹਿੰਦੇ ਪੰਜਾਬ ਦੇ ਟੌਪ ਦੇ ਅੰਪਾਇਰ ਚੁਣ ਕੇ ਜਿਹੜੇ ਲਾਏ ਆ ਬਰੇਟੇ ਵਾਲਿਆਂ ਨੇ, ਅਮਨ ਉਹਨਾਂ ਦੇ ਵੱਡੇ ਪਿਆਰ ਨੇ, ਤਾੜੀ ਉਹਨਾਂ ਦੇ। ਇਧਰ ਨੌਜਵਾਨ ਅਰਸ਼ਦੀਪ ਸਿੰਘ ਅਰਸ਼ੀ bhaloor ਵਾਲਾ ਮੇਰੇ ਵੀਰ ਖੇਡ ਮੈਦਾਨ ਦੇ ਵਿੱਚ ਪਾਉਂਦਾ ਹੋਇਆ ਕਬੱਡੀ। ਮਿੱਤਰੋ, ਚਾਰ ਜਾਫੀਆਂ ਵਿੱਚੋਂ ਕਿਹੜਾ ਜਾਫੀ ਇਸ ਵੇਲੇ ਕਹਿੰਦੇ ਆਲੋ ਆਲ ਢੇਰੀਆਂ। ਜੱਗੇ ਦਾ ਪਿੰਡ ਹੈ, ਹੈਪੀ ਦਾ ਪਿੰਡ ਹੈ ਮੇਰੇ ਵੀਰੋ। ਜੱਗਾ ਪ੍ਰਿੰਸੀ ਔਰ ਦੀ ਖੇਡ ਕਲੱਬ ਦੇ ਨਾਲ ਜੁੜਿਆ ਹੋਇਆ। ਲਓ, ਮੈਚ ਸਮਾਪਤ।
ਮੈਚ ਦੇ ਸਕੋਰ ਨੇ
ਦਿਲਬਾਗ ਬਰਾੜ।
ਬਲ ਨੌ ਦੇ ਪੁਆਇੰਟ ਨੇ ਗਿਆਰਾਂ, bhaloor ਸਾਢੇ ਬਾਰਾਂ। ਇੱਕ ਜ਼ੋਰਦਾਰ ਤਾੜੀ ਮਾਰ ਦੋ, ਮੈਚ ਬਹੁਤ ਸੋਹਣਾ ਲੱਗਿਆ।